PRTC ਬੱਸ ਇੱਕ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿੱਥੇ ਬੱਸ ਦੀ ਬਾਰਿਸ਼ ਦੌਰਾਨ ਆਮੋ ਸਾਹਮਣੇ ਇੱਕ ਟਰੱਕ ਦੇ ਨਾਲ ਟੱਕਰ ਹੁੰਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਬੱਸ ਅਤੇ ਟਰੱਕ ਦੋਵਾਂ ਦੇ ਪਰਖੱਚੇ ਉੱਡ ਜਾਂਦੇ ਨੇ ਅਤੇ ਟਰੱਕ ਦਾ ਡਰਾਈਵਰ ਆ ਜਿਹੜਾ ਉਹ ਕੈਬਨ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਉਸ ਨੂੰ ਬਾਹਰ ਕੱਢਿਆ ਜਾਂਦਾ ਹੈ। ਕਟਰ ਦੇ ਨਾਲ ਟਰੱਕ ਨੂੰ ਕੱਟ ਕੇ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ ਹੈ। ਜਾਣਕਾਰੀ ਮੁਤਾਬਕ ਟਰੱਕ ਦਾ ਡਰਾਈਵਰ ਆ ਜਿਹੜਾ ਇਸ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਏ। ਦੂਜੇ ਪਾਸੇ ਬੱਸ ਡਰਾਈਵਰ ਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਨੇ ਅਤੇ ਬਾਕੀ ਸਵਾਰੀਆਂ ਨੇ ਜਿਹੜੀਆਂ ਉਹ ਵੀ ਮਾਮੂਲੀ ਸੱਟਾਂ ਦਾ ਸ਼ਿਕਾਰ ਹੋਈਆਂ ਨੇ। ਤਾਂ ਪਾਤੜਾਂ ਬਾਈਪਾਸ ਦੇ ਉੱਤੇ ਇਹ ਵੱਡਾ ਸੜਕ ਹਾਦਸਾ ਵਾਪਰਿਆ ਹੈ, ਜਿੱਥੇ ਅੱਜ ਇੱਕ PRTC ਦੀ ਬੁਢਲਾਡਾ ਡਿਪੂ ਦੀ ਬੱਸ ਆ ਜਿਹੜੀ ਇੱਕ ਟਰੱਕ ਦੇ ਨਾਲ ਟਕਰਾ ਜਾਂਦੀ ਹੈ। ਤਾਂ ਟੱਕਰ ਤੋਂ ਬਾਅਦ ਮੌਕੇ ਉੱਤੇ ਚੀਕ ਚਿਹਾੜਾ ਹੈ ਜਿਹੜਾ ਉਹ ਮੱਚ ਜਾਂਦਾ ਹੈ। ਵੱਡੀ ਗਿਣਤੀ ਵਿੱਚ ਸਵਾਰੀਆਂ PRTC ਦੀ ਬੱਸ ਵਿੱਚ ਸਵਾਰ ਹੁੰਦੀਆਂ ਨੇ, ਲੇਕਿਨ ਕਿਸੇ ਵੀ ਸਵਾਰੀ ਦੇ ਜ਼ਿਆਦਾ ਸੱਟ ਨਹੀਂ ਵੱਜਦੀ। ਜਾਣਕਾਰੀ ਮਿਲੀ ਹੈ ਕਿ ਦੋਵੇਂ ਵਾਹਨ ਨੇ ਜਿਹੜੇ ਉਹ ਬਾਰਿਸ਼ ਦੇ ਦੌਰਾਨ ਆਮੋ ਸਾਹਮਣੇ ਟਕਰਾ ਗਏ, ਜਿਸ ਕਾਰਨ ਦੋਵੇਂ ਵਾਹਨਾਂ ਦੇ ਕੈਬਨ ਨੇ ਜਿਹੜੇ ਉਹ ਕਾਫੀ ਜ਼ਿਆਦਾ ਇੰਪੈਕਟ ਹੋਏ ਅਤੇ ਟਰੱਕ ਦਾ ਡਰਾਈਵਰ ਤਾਂ ਟਰੱਕ ਦੇ ਵਿੱਚ ਹੀ ਫਸ ਗਿਆ, ਜਿਸ ਨੂੰ ਬਾਅਦ ਦੇ ਵਿੱਚ ਟਰੱਕ ਦੀ ਬਾਡੀ ਨੂੰ ਕੱਟ ਕੇ ਬਾਹਰ ਕੱਢਿਆ ਗਿਆ। ਤਾਂ ਮੌਕੇ ਉੱਤੇ ਪੁਲਿਸ ਅਧਿਕਾਰੀ ਵੀ ਪਹੁੰਚੇ, ਜਿਨ੍ਹਾਂ ਵੱਲੋਂ ਰਾਹਤ ਅਤੇ ਬਚਾਅ ਕਾਰਜ ਆ ਜਿਹੜਾ ਉਹ ਚਲਾਇਆ ਗਿਆ। ਤਾਂ ਪੂਰੇ ਐਕਸੀਡੈਂਟ ਬਾਰੇ ਕੀ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਤੇ ਬੱਸ ਵਾਲੇ ਦੇ ਨਾਰਮਲ ਸੱਟਾਂ ਨੇ ਵੈਸੇ। ਤੇ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਕਰੀਬ ਐਕਸੀਡੈਂਟ ਹੋਇਆ ਜੀ ਇਹ ਬੱਸ ਤੇ ਟਰੱਕ ਦਾ। ਤੇ ਮੂਨਕ ਵੱਲੋਂ ਆ ਰਹੀ ਸੀ ਬੱਸ ਤੇ ਇਧਰੋਂ ਪਤਨਾ ਸਾਈਡ ਤੋਂ ਟਰੱਕ ਆ ਰਿਹਾ ਸੀ, ਟਰੱਕ ਦੇ ਵਿੱਚ ਆਪਸ ਦੋਵਾਂ ਦੀ ਭੇਟ ਹੋਈ ਹੈ ਟੱਕਰ। ਤੇ ਮੌਕੇ ਤੇ ਪਹੁੰਚੇ ਅਸੀਂ, ਉੱਥੇ ਜਾ ਕੇ ਅਸੀਂ ਬਿਲਕੁਲ ਪਹਿਲਾਂ ਉਹਨਾਂ ਨੂੰ ਲੋਕਾਂ ਦੀ ਮਦਦ ਦੇ ਨਾਲ ਅ, ਆਪਣਾ ਟਰੱਕ ਦੇ ਡਰਾਈਵਰ ਨੂੰ ਬਹੁਤ ਮੁਸ਼ਕਲ ਨਾਲ ਅ, ਕੱਢਿਆ ਗਿਆ ਬਾਹਰ ਜੀ, ਰਾੜਾ ਰੂੜਾ ਲਾ ਕੇ ਕਟਰ ਕੁੱਟਰ।